ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ, ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ।
ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੁੱਖ ਭੁੱਲਣਾ ਨਹੀਂ, ਲੇਕਿਨ ਮੈਂ ਇੱਕ ਗੱਲ ਸਮਝਦਾ ਕਿ ਕਬਰ ਖੁੱਦ ਚੁੱਕੀ ਹੈ,
ਵਾਹਿਗੁਰੂ।
ਸੱਚ ਖੁੱਦ ਚੁੱਕੀ ਹੈ। ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ।
ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। 84 ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ RIP Congress. ਕਬਰਾਂ ਖੋਦਦੇ ਫਿਰਦੇ 3 ਸਾਲ ਸਾਡਾ ਟਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ। ਸੋ ਇਸ ਕਰਕੇ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹੁੰਦਾ ਹੁੰਨਾ ਕਿ ਤੁਸੀਂ ਨਾ ਇਦਾਂ ਕਰੋ, ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ। ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨ ਦਾ। ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਕਹੋ ਜੋ 2-2 ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ, ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਮੈਂ ਤਾਂ ਛੱਡ ਗਿਆ ਸੀ, ਉਹ ਤਾਂ ਕਾਂਗਰਸ ਚਲੇ ਗਿਆ ਸੀ। ਫਿਰ ਜਦੋਂ ਉਹ ਕਾਂਗਰਸ 'ਚ ਗਿਆ, ਉਦੋਂ ਬਾਅਦ ਛੱਡਿਆ ਮੈਂ। ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ, ਤੁਹਾਡਾ ਵਿੱਤ ਮੰਤਰੀ ਰਿਹਾ ਉਹ। ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ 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 ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ। ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ।
ਬੋਲਣ ਦਿਓ ਉਹਨਾਂ
ਉੱਥੇ ਉਹ ਨਕਲੀ ਵਿਧਾਨ ਸਭਾ ਲਾਈ ਬੈਠੇ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਥੇ ਚਲੇ ਜਾਓ, ਉੱਥੇ ਮੌਕਾ ਹੀ ਮੌਕਾ ਹੈ।
ਨੂੰ।
ਉਹ ਚਰਨਜੀਤ ਅਟਵਾਲ, ਚਰਨਜੀਤ ਅਟਵਾਲ ਸਪੀਕਰ ਬਣਿਆ ਬੈਠਾ ਉੱਥੇ, ਉੱਥੇ ਚਲੇ ਜਾਓ।
ਬਾਜਵਾ ਜੀ, ਤੁਸੀਂ ਬਾਜਵਾ ਗੱਲ ਕਰ ਲੈਣ ਦਿਓ, ਸੀਐਮ ਸਾਹਿਬ ਨੂੰ ਗੱਲ ਕਰਨ ਦਿਓ।
ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਬੈਠੋ, ਬੈਠੋ, ਬੈਠੋ ਬਾਜਵਾ ਜੀ, ਬੈਠੋ, ਬੈਠੋ, ਬੈਠੋ ਜੀ। ਇੱਕ ਮਿੰਟ ਜੀ, ਇੱਕ ਮਿੰਟ ਜੀ ਸਰ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਬੈਠੋ, ਬੈਠੋ, ਬੈਠੋ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੀ ਰਵਨੀਤ ਸਿੰਘ ਮਾਨਯੋਗ ਕੇਂਦਰੀ ਰਾਜ ਰੇਲਵੇ ਮੰਤਰੀ, ਭਾਰਤ ਸਰਕਾਰ ਸਦਨ ਦੀ ਕਾਰਵਾਈ ਦੇਖਣ ਲਈ ਗਵਰਨਰ ਬਾਕਸ ਵਿੱਚ ਮੌਜੂਦ ਹਨ। ਆਓ ਉਹਨਾਂ ਨੂੰ ਨਿੱਘਾ ਸਵਾਗਤ ਕਰੀਏ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੀ ਬਾਬੂ ਸਿੰਘ ਮਾਨ, ਲੋਕ ਗੀਤਾਂ ਦੇ ਗੀਤਕਾਰ, ਪੰਜਾਬ ਦੇ ਗੀਤਕਾਰ ਅਤੇ ਲਿਖਾਰੀ ਸਦਨ ਦੀ ਕਾਰਵਾਈ ਦੇਖਣ ਲਈ ਗਵਰਨਰ ਬਾਕਸ ਵਿੱਚ ਮੌਜੂਦ ਹਨ। ਆਓ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰੀਏ, ਲੰਮੀ ਉਮਰ ਦੀ ਕਾਮਨਾ ਕਰੀਏ। ਬਹੁਤ ਧੰਨਵਾਦ ਜੀ।
ਮੌਕ ਸੈਸ਼ਨ ਚੱਲ ਰਿਹਾ ਸਰ, ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ।
ਜੀ।
ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ, ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ। ਇੱਥੇ ਆ ਕੇ ਬੋਲਣ ਨਾ, ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ, ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ। ਰਾਣਾ ਸੋਢੀ ਬੈਠਾ, ਵਿਜੇ ਸਾਂਪਲਾ ਹੋਰੀ, ਜਗਵੀਰ ਬਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ, ਵਾਹ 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 ਵਾਹ। ਹੁਣ ਤਾਂ ਕੱਲਾ ਬੀਜੇਪੀ ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ, ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। 2029 ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ, ਦੇਖਿਓ ਤੁਸੀਂ, ਕਿਉਂਕਿ ਆਦਤ ਤੁਹਾਨੂੰ ਪੈ ਗਈ ਬੋਲਣ ਦੀ। ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ ਹੁਣ, ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ, ਬਹਿਨੋ ਭਾਈਓ, ਕਿਉਂਕਿ ਆਦਤ ਪੈ ਗਈ। ਉਹ ਹੁਣ ਜਦੋਂ ਲੋਕਾਂ ਨੇ ਗੱਦੀਆਂ ਤੋਂ ਲਾਹ ਤੇ ਫਿਰ ਉਹ ਤਾਂ ਕਿਤੇ ਨਾ ਕਿਤੇ ਭੜਾਸ ਨਿਕਲੂਗੀ। ਹੁਣ ਉਹ ਲਾਈ ਬੈਠੇ ਨੇ ਉੱਥੇ, ਜਿਹਨੇ ਬੋਲਣਾ ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਅੱਧਿਆਂ ਤਾਂ ਪਰਿਵਾਰਕ ਮੈਂਬਰ ਉਧਰ ਹੀ ਬੈਠੇ ਨੇ, ਫੋਨ ਕਰਕੇ ਪਰ ਟਾਈਮ ਲੈ ਲਓ ਉੱਥੋਂ, ਹੋਰ ਰਾਇ ਕਰ ਲਓ ਵੀ ਕਿੱਧਰ ਕਿੱਧਰ ਜਾਣਾ। ਦੋ ਨੇ ਭਾਈ, ਹੱਦ ਹੈ ਯਾਰ। ਹਜੇ ਮੁੱਖ ਮੰਤਰੀ ਨਹੀਂ ਚੁਣਿਆ ਉਹ ਚ ਕੋਈ, ਕਹਿੰਦੇ ਨਾ ਮੁੱਖ ਮੰਤਰੀ ਨਹੀਂ ਹੈਗਾ ਹਜੇ ਕੋਈ, ਮੰਤਰੀ ਨੇ ਹਜੇ ਇਕੱਲੇ, ਕੱਲੀ ਬਰਾਤ ਹੀ ਬੈਠੀ ਹੈ, ਲਾੜਾ ਨਹੀਂ ਹੈਗਾ ਉੱਥੇ ਜੇ। ਮੁੱਖ ਮੰਤਰੀ ਤੇ ਤਾਂ ਲੜਦੇ ਨੇ। ਉਹ ਪੁੱਛਿਆ ਉਹਨਾਂ ਨੇ, ਮੈਂ ਦੇਖਿਆ ਉਹ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ, ਸਰ ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਉੱਥੇ ਕੀ ਕਹਿ ਰਿਹਾ ਉਹ? ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ? ਕਹਿੰਦਾ ਨਾ ਜੀ, ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ, ਉਹਨਾਂ ਨਾਲ ਲੜਾਈ ਆ ਦਿੱਲੀ ਵਾਲਾ ਜਿਹੜੇ ਆ ਮੋਦੀ ਵਾਲੇ ਨੇ। ਸਾਡੇ ਨਾਲ ਕਾਹਦੇ ਵਾਸਤੇ ਲੜੀ ਜਾਂਦੇ ਹੋ? ਅੱਜ ਤਾਂ ਸਾਡੇ ਤਾਂ ਦਿਲ 'ਚ ਹਰ ਧੜਕਣ 'ਚ ਪੰਜਾਬ ਧੜਕਦਾ। ਜਿਉਂ ਲੱਗਦਾ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਆਉਂਦਾ ਸੌਖੀਆਂ ਨੇ ਗਾਲਾਂ ਕੱਢਣੀਆਂ ਕੱਢੀ ਜਾਂਦੇ ਆਪਦੇ, ਉਹ ਟਰੋਲ ਆਰਮੀ ਤੋਂ ਕਢਾਈ ਜਾਂਦੇ ਰਹਿੰਦੇ ਆ। ਹਮ ਉਹ ਪੱਤੇ ਨਹੀਂ, ਹਮ ਉਹ ਪੱਤੇ ਨਹੀਂ जो शाख से टूट कर गिर जाएंगे, आंधियों को कह दो अपनी औकात में रहे।
ਸੋ ਅਨਡਿਕਲੇਅਰਡ ਯੂਟੀ ਬਣਾ ਰੱਖਿਆ ਪੰਜਾਬ ਨੂੰ। 1600 ਕਰੋੜ ਦੀ ਗੱਲ ਕੀਤੀ, ਉਹਦੇ ਚੋਂ 200 482 ਕਰੋੜ ਰੁਪਇਆ ਆਉਣਾ ਜੀ, ਜੋ ਆਮ ਤੌਰ ਤੇ ਆਉਂਦਾ ਹੈ ਹਰ ਵਾਰ। ਉਹਦੇ ਦੋ ਕਿਸ਼ਤਾਂ ਚ ਆਉਂਦਾ, 241 241। ਅਕਤੂਬਰ ਚ ਆਉਣੀ ਸੀ, 1 ਅਕਤੂਬਰ ਨੂੰ ਕਿਸ਼ਤ ਆਉਣੀ ਸੀ, ਉਹਨੂੰ 10 ਦਿਨ ਪਹਿਲਾਂ ਕਰ ਲਿਆ ਜੀ ਉਸੇ ਕਿਸ਼ਤ ਨੂੰ। 241 ਕਰੋੜ ਰੁਪਇਆ ਭੇਜ ਕੇ ਕਹਿੰਦੇ 1600 ਕਰੋੜ ਚੋਂ ਕੱਟ ਲਿਓ। ਲਓ, ਉਹ ਤਾਂ ਸਪੈਸ਼ਲ ਕਰਕੇ ਗਏ ਸੀ ਅਨਾਉਂਸ, ਉਹਦੇ ਚ ਪਾਈ ਜਾਂਦੇ ਆ ਹੁਣ। ਇਧਰੋਂ ਇਧਰੋਂ ਉਧਰੋਂ ਜਿਹੜੇ ਸਕੀਮਾਂ ਦੇ ਪੈਸੇ ਵੈਸੇ ਵੀ ਆਉਣੇ ਸੀ ਜੇ ਹੜ੍ਹ ਨਾ ਆਉਂਦੇ, ਤਾਂ ਬੀਜੇਪੀ ਕੀ ਕਰ ਰਹੀ ਹੈ ਕਿ ਉਹਨਾਂ ਪੈਸਿਆਂ ਨੂੰ 1600 ਕਰੋੜ ਚੋਂ ਕੱਟ ਲਓ। ਹੱਦ ਹੈ। ਉੱਥੇ ਬਿਹਾਰ 'ਚ ਲਓ ਜੀ ਲੁਟਾ ਦਾਂ, ਕਿੰਨੇ ਪੈਸੇ ਚਾਹੀਦੇ ਆ, ਦੇ ਦੇ। ਲਓ ਜੀ, ਮਤਲਬ ਜਿੱਥੇ ਚਾਹੀਦੇ ਆ ਉੱਥੇ ਦੇ ਦਿਓ ਜੀ, ਨਹੀਂ ਦੇਣਾ। ਇੱਥੇ ਇੱਥੇ ਨਕਲੀ ਵਿਧਾਨ ਸਭਾ ਲਾ ਲਈ ਆਪਣੀ। ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣੂ ਸਿਪਾਹੀ ਬਣੂਗਾ। ਹੈ ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲੋ, ਕੱਢ ਲੋ ਭੜਾਸਾਂ, ਕੋਈ ਗੱਲ ਨਹੀਂ, ਲੋਕ ਵੀ ਹੱਸਦੇ ਹੋਣਗੇ। ਸੋ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਹੁਣ ਸਪੀਕਰ ਸਾਹਿਬ ਇਜਾਜ਼ਤ ਦੇਤੀ ਕਿ ਦਰਿਆਵਾਂ ਦੇ ਵਿੱਚੋਂ ਵੀ, ਜਿਸ ਤਰ੍ਹਾਂ ਅਯਾਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੀ ਗੋਦਾਵਰੀ ਹੈ ਉਹ 50 ਫੁੱਟ ਡੂੰਘੀ ਚੱਲ ਰਹੀ ਹੈ। ਪਹਿਲਾਂ ਇਹਨੂੰ ਮਾਈਨਿੰਗ ਚ ਮੰਨਦੇ ਸੀਗੇ ਜੀ, ਜੇ ਉੱਥੋਂ ਕੱਢਦੇ ਆ ਤਾਂ ਗਲ ਪੈਂਦੇ ਹੋ, ਮਾਈਨਿੰਗ ਕਰ ਲਈ, ਮਾਈਨਿੰਗ ਕਰ ਲਈ, ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕੀਤੀ, ਉਦੋਂ ਡੀਸਿਲਟਿੰਗ ਕਹਿਣ ਲੱਗ ਜਾਂਦੇ ਆ, ਅੱਖਰ ਜੇ ਬਦਲ ਲਏ ਅੰਗਰੇਜ਼ੀ ਦੇ, ਬਸ ਹੈਗਾ ਤਾਂ ਰੇਤਾ ਹੀ ਹੈ, ਪੰਜਾਬੀ 'ਚ ਕਹਿ ਲਓ ਰੇਤਾ ਹੀ ਹੈ। ਉਹ ਜਦੋਂ ਤਾਂ ਕੱਢਦੇ ਆ ਮਾਈਨਿੰਗ, ਜਦੋਂ ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕਰਦੇ, ਹੈ ਰੇਤਾ। ਪੜ੍ਹਾਇਆ ਨਹੀਂ ਗਿਆ ਨਾ, ਫਿਰ ਪੜ੍ਹਾਉਂਦੇ ਨਹੀਂ ਨਾ। ਹਾਂ, ਸੋ ਸਰ ਕਈ ਵਾਰੀ ਕੁਛ ਕੋਈ ਝਟਕਾ ਜਿਹੜਾ ਹੈ ਜਾਂ ਕੋਈ ਨੁਕਸਾਨ ਜ਼ਿੰਦਗੀਆਂ ਬਦਲ ਦਿੰਦਾ ਜੀ, ਬਹੁਤ ਵੱਡੇ ਸਬਕ ਦੇ ਜਾਂਦਾ ਹੈ ਕਈ ਵਾਰੀ ਨੁਕਸਾਨ ਕਿ ਅੱਗੇ ਤੋਂ ਕਿਵੇਂ ਬਚਣਾ ਹੈ। ਜਦੋਂ ਵੀ ਕੋਈ ਦਰਦਨਾਕ ਕੋਈ ਜਹਾਜ਼ ਦਾ ਕ੍ਰੈਸ਼ ਹੁੰਦਾ ਹੈ, ਉਹ ਤੋਂ ਬਾਅਦ ਉਹ ਜਿਹੜੇ ਸੇਫਟੀ ਵਾਲੇ ਨੇ ਉਹ ਆ ਕੇ ਇਹ ਦੇਖਦੇ ਨੇ ਕੀ ਘਾਟ ਰਹਿ ਗਈ ਤਾਂ ਕਿ ਅਗਲੇ ਜਹਾਜ਼ਾਂ 'ਚ ਨਾ ਹੋਵੇ। ਉਹ ਚਲੋ ਠੀਕ ਹੈ, ਜਾਨੀ ਨੁਕਸਾਨ ਬਹੁਤ ਹੋ ਜਾਂਦੇ ਨੇ, ਪਰ ਅਗਲੀਆਂ ਜਹਾਜ਼ਾਂ ਦੀਆਂ ਵੀ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਜੀ ਕਿ ਉਹਦੇ 'ਚ ਉਹ ਘਾਟ ਨਾ ਰਹੇ, ਉਹ 'ਚ ਆਹ ਘਾਟ ਨਾ ਰਹੇ, ਇਹਦਾ ਕਿਉਂ ਇੰਜਣ ਬੰਦ ਹੋਇਆ, ਇਹਦੀ ਇੱਥੋਂ ਪ੍ਰੈਸ਼ਰ ਕਿਵੇਂ ਲੀਕ ਹੋਇਆ, ਇੱਥੋਂ ਆ ਜਿਹੜਾ ਜੋ ਵੀ ਉਹਦੀਆਂ ਘਾਟਾਂ ਹੁੰਦੀਆਂ ਜੋ ਬਲੈਕ ਬਾਕਸ ਚੋਂ ਮਿਲਦੀਆਂ ਨੇ ਕਿ ਕੀ ਹੋਇਆ ਸੀ ਆਖਰੀ ਟਾਈਮ ਤੇ। ਇਸੇ ਤਰ੍ਹਾਂ ਹੀ ਸਰ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆਤੇ, ਉਹ ਤਾਂ ਫਿਰ ਹਿਮਾਚਲ 'ਚ ਭਗਵੰਤ ਮਾਨ ਗਿਆ। ਸੁੱਖੂ ਨਾਲ ਗੱਲ ਕਰੋ, ਕਿੱਥੇ ਕਿੱਥੇ ਕਿੰਨਾ ਉੱਥੇ ਬੰਨ੍ਹ ਟੁੱਟ ਗਏ, ਫਿਰ ਉਹਨਾਂ ਨੂੰ 1500 ਕਰੋੜ ਕਿਉਂ ਦਿੱਤਾ? 1600 ਸਾਨੂੰ, 1500 ਉਹਨਾਂ ਨੂੰ। ਆਇਆ ਤਾਂ ਮਤਲਬ ਲਗਭਗ ਓਨਾ ਹੀ ਹੈ। ਫਿਰ ਉੱਥੇ ਕਿਉਂ ਨਹੀਂ ਫਿਰ ਕੋਈ ਹੈਗਾ ਸੀਗਾ? ਉੱਥੇ ਕਿਹਨੇ ਗੇਟ ਖੋਲ੍ਹੇ ਹੈ? ਸੋ ਕੁਦਰਤੀ ਵਹਾਅ ਇੱਧਰ ਨੂੰ ਜਾਊਗਾ ਹੀ ਹੁਣ, ਐ ਤਾਹਾਂ ਨੂੰ ਕਿਵੇਂ ਚਾੜਦੀ ਹੈ? ਥਾਮਸ ਐਡੀਸਨ, ਜਿਹਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ ਸਰ, 60 ਤੋਂ 65 ਸਾਲ ਦੀ ਉਮਰ ਦੇ ਵਿੱਚ ਉਹਦੀ ਫੈਕਟਰੀ ਸੀ, ਖੋਜਾਂ ਕਰਦੇ ਸੀ ਜਿੱਥੇ ਲੈਬ, ਅੱਗ ਲੱਗੀ ਉਹਨੂੰ, ਮੁਲਾਜ਼ਮ ਸਾਰੇ ਜਿੰਨੇ ਵੀ ਕੰਮ ਕਰਦੇ ਸੀ ਉੱਥੇ ਕਰਮਚਾਰੀ, ਉਹ ਬਾਹਰ ਆ ਗਏ।